ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਜਿਹੜੀ ਖਬਰ ਆ, ਇਹ ਹੈਗੀ ਆ ਪੁਰਤਗਾਲ ਬਾਰੇ, ਕਿਉਂਕਿ ਪੁਰਤਗਾਲ ਦੀ ਜਿਹੜੀ immigration ਆ, ਉਹ ਕਲੋਜ਼ ਹੋ ਗਈ ਆ ਤੇ ਉਹਦੇ ਬਾਰੇ ਬੈਡ ਨਿਊਜ਼ ਬਹੁਤ ਸਾਰੇ ਲੋਕਾਂ ਵਾਸਤੇ ਆ। ਮੋਸਟਲੀ ਜਿਸ ਕੰਟਰੀ 'ਚ ਮੈਂ ਰਹਿੰਦਾ ਕਿ ਰੋਮਾਨੀਆ ਦੇ ਵਿੱਚ ਨਾ ਬਹੁਤ ਇੱਦਾਂ ਦੇ ਲੋਕ ਆ ਜਿਨ੍ਹਾਂ ਦੇ ਕੰਟਰੈਕਟ ਕੈਂਸਲ ਹੋਏ 2-2 ਮਹੀਨੇ ਹੋ ਗਏ ਸੀਗੇ, ਜਾਂ ਮਾਲਕ ਅੱਗੇ ਕਹਿੰਦੇ ਸੀਗੇ ਤੁਹਾਡਾ TRC card ਨਹੀਂ ਬਣਾਉਣਾ, ਤੁਸੀਂ ਆਪਣਾ ਕੰਮ ਲੱਭ ਲਓ, ਜਾਂ ਫਿਰ ਕਹਿ ਲਓ ਕਿ ਕੁਝ ਮਜਬੂਰੀਆਂ ਸੀਗੀਆਂ, ਸੈਲਰੀ ਪ੍ਰੋਬਲਮ ਸੀਗੀ, ਕਿਸੇ ਨੂੰ ਰਹਿਣ ਦਾ ਸੀਗਾ, ਖਾਣਾ, ਮਤਲਬ ਹਰ ਬੰਦੇ ਦੀ ਪ੍ਰੋਬਲਮ ਸੀਗੀ। ਉਹਨਾਂ ਨੂੰ ਇੱਕੋ ਹੀ ਕੰਟਰੀ ਦਿਸਦਾ ਸੀਗਾ ਮੋਸਟਲੀ, ਜਿਹੜੇ ਰੋਮਾਨੀਆ ਦੇ ਵਿੱਚ ਜਿਨ੍ਹਾਂ ਦੀ ਕੰਪਨੀਆਂ ਨਹੀਂ ਵਧੀਆ, ਡਾਕੂਮੈਂਟ ਨਹੀਂ ਬਣਦੇ ਅੱਗੇ, ਤੇ ਉਹਨਾਂ ਨੂੰ ਇੱਕੋ ਹੀ ਕੰਟਰੀ ਦਿਸਦਾ ਸੀਗਾ, ਉਹ ਸੀਗਾ ਪੁਰਤਗਾਲ। ਉਹਨਾਂ ਨੂੰ ਇਹ ਸੀਗਾ ਕਿ ਚਲੋ ਜਿਹੜਾ ਵਾ ਹੁਣ ਰੋਮਾਨੀਆ ਸ਼ੈਂਗਨ ਜ਼ੋਨ ਦੇ ਵਿੱਚ ਆ, ਬਾਈ ਫਲਾਈਟ ਅਸੀਂ ਜਾ ਸਕਦੇ ਹਾਂ ਤੇ ਅਸੀਂ ਜਾਵਾਂਗੇ ਪੁਰਤਗਾਲ, ਪੁਰਤਗਾਲ ਜਾ ਕੇ ਆਪਣੇ ਪੇਪਰ ਲੌਕ ਕਰਾ ਲਾਂਗੇ। ਪੁਰਤਗਾਲ ਦੇ ਵਿੱਚ ਤੁਸੀਂ ਅਨਲੀਗਲ ਜਾਂਦੇ ਸੀਗੇ, ਚਾਹੇ ਲੀਗਲ ਜਾਂਦੇ ਸੀਗੇ, ਚਾਹੇ ਟੂਰਿਸਟ ਵੀਜ਼ੇ 'ਤੇ ਜਾਂਦੇ ਸੀਗੇ, ਕਿਸੇ ਵੀ ਵੀਜ਼ੇ 'ਤੇ ਜਾਂਦੇ ਸੀਗੇ, ਮਤਲਬ ਇੱਕ ਵਾਰੀ ਉੱਥੇ ਐਂਟਰੀ ਹੋ ਗਈ, ਉਸ ਤੋਂ ਬਾਅਦ 'ਚ ਤੁਸੀਂ ਆਪਣੀ ਫਾਈਲ ਲੌਕ ਕਰਾ ਲੈਂਦੇ ਸੀਗੇ ਤੇ ਤੁਸੀਂ ਲੀਗਲ ਹੋ ਜਾਂਦੇ ਸੀਗੇ। ਤੇ ਬਾਅਦ ਵਿੱਚ ਤੁਸੀਂ ਕੰਮ ਕਰਨਾ, ਟੈਕਸ ਦੇਣਾ ਤੇ ਸਾਲ ਡੇਢ 2 ਸਾਲ ਦੇ ਵਿੱਚ ਤੁਹਾਨੂੰ ਜਿਹੜਾ ਤੁਹਾਨੂੰ ਉੱਥੇ ਦਾ TRC card ਮਿਲ ਜਾਂਦਾ ਸੀ, ਤੁਸੀਂ ਲੀਗਲ ਹੋ ਜਾਂਦੇ ਸੀਗੇ ਤੇ ਤੁਹਾਡਾ ਜਿਹੜਾ ਵਾ ਸਾਰਾ ਕੁਛ ਵਧੀਆ ਹੋ ਜਾਂਦਾ ਸੀਗਾ। ਬਟ ਹੁਣ ਥੋੜ੍ਹੇ ਦਿਨਾਂ ਤੋਂ ਜਿਹੜੀ ਖਬਰ ਚੱਲ ਰਹੀ ਹੈ ਕਿ ਜਿਹੜੀ ਪੁਰਤਗਾਲ ਦੀ immigration ਆ, ਉਹਨੇ ਫਾਈਲ ਲੌਕ ਸਿਸਟਮ ਜਿਹੜਾ ਬੰਦ ਕਰਤਾ। ਪੁਰਤਗਾਲ ਦੇ ਵਿੱਚ ਤੁਸੀਂ ਜੇ ਅਨਲੀਗਲ ਜਾਂਦੇ ਆ, ਨੰਬਰ 1, ਨੰਬਰ 2 ਜੇ ਟੂਰਿਸਟ ਵੀਜ਼ੇ 'ਤੇ ਜਾਂਦੇ ਆ, ਮੰਨ ਲਓ ਕਿ ਜਿਹੜੇ ਲੋਕ ਯੂਰਪ ਦੇ ਕਿਸੇ ਹੋਰ ਕੰਟਰੀ 'ਚ ਰਹਿੰਦੇ ਆ, ਉਹ ਇਟਲੀ 'ਚ ਰਹਿੰਦੇ ਆ, ਚਾਹੇ ਉਹ ਰੋਮਾਨੀਆ, ਬਲਗਾਰੀਆ, ਕਿਸੇ ਵੀ ਕੰਟਰੀ 'ਚ ਰਹਿੰਦੇ ਆ, ਐਜ਼ ਜੇ ਜਾਂਦੇ ਆ ਟੂਰਿਸਟ ਵੀਜ਼ੇ 'ਤੇ ਉੱਥੇ ਤੇ ਜਾ ਕੇ ਫਾਈਲ ਲੌਕ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਨਹੀਂ ਹੋਣੀ, ਕਿਉਂਕਿ ਉਹਨਾਂ ਦੀ ਸਾਈਟ ਜਿਹੜੀ ਆ ਉਹ ਬੰਦ ਹੋ ਗਈ ਹੈ, ਸਾਈਟ ਓਪਨ ਨਹੀਂ ਹੋ ਰਹੀ। ਮੇਨਟੇਨੈਂਸ ਲਿਖਿਆ ਆ ਰਿਹਾ, ਮੈਂ ਤੁਹਾਨੂੰ ਸਕਰੀਨਸ਼ਾਟ ਭੇਜ ਦਿੰਦਾ। ਤੇ ਸਾਈਟ ਖੁੱਲ੍ਹ ਨਹੀਂ ਰਹੀ, ਮਤਲਬ ਕਿ ਜਿਹੜਾ ਵਾ ਉਹਨਾਂ ਦਾ ਇਹ ਮੁੱਦਾ ਪਹਿਲੋਂ ਵੀ ਚੱਲਦਾ ਸੀਗਾ ਕਿ ਜਿਹੜੀ ਆ ਅਨਲੀਗਲ ਇਮੀਗ੍ਰੈਂਟ ਜਿਹੜੇ ਆ ਰਹੇ, ਜਿਹੜੇ ਇੱਥੇ ਆ ਰਹੇ ਆ ਨਾ, ਆ ਕੇ ਫਾਈਲ ਲੌਕ ਕਰਾ ਰਹੇ ਆ ਜਾਂ ਰਹਿ ਰਹੇ ਆ, ਉਹਨਾਂ ਦਾ ਅਸੀਂ ਜਿਹੜਾ ਵਾ ਬੰਦ ਕਰਨਾ ਸਿਸਟਮ। ਤੇ ਉਹ ਫਾਈਨਲੀ ਇਹਨਾਂ ਨੇ ਕਰ ਦਿੱਤਾ ਵਾ। ਸਾਈਟ ਜਿਹੜੀ ਓਪਨ ਨਹੀਂ ਹੋ ਰਹੀ ਤੇ ਬਹੁਤ ਲੋਕਾਂ ਨੂੰ ਜਿਹੜੇ ਇਸ਼ੂ ਆ ਰਹੇ, ਪ੍ਰੋਬਲਮ ਆ ਰਹੀ ਆ। ਬਹੁਤ ਸਾਰੇ ਲੋਕ ਆ ਜਿਹੜੇ ਇੱਥੋਂ ਜਾਣਾ ਚਾਹੁੰਦੇ ਸੀਗੇ, ਜਿਹੜੇ ਚੱਲ ਗਏ, ਜਿਨ੍ਹਾਂ ਨੇ ਜਾ ਕੇ ਫਾਈਲ ਲੌਕ ਕਰਾ ਲਈ ਆ, ਉਹਨਾਂ ਵਾਸਤੇ ਬੈਸਟ ਆ। ਬਟ ਕੁਝ ਲੋਕ ਇੱਦਾਂ ਦੇ ਜਿਨ੍ਹਾਂ ਨੂੰ ਇੱਥੋਂ ਗਿਆਂ ਨੂੰ 15-15 ਦਿਨ ਹੋ ਗਏ, 20-20 ਦਿਨ ਹੋ ਗਏ, ਉਹਨਾਂ ਨੇ ਉੱਥੇ ਜਾ ਕੇ ਫਾਈਲ ਲੌਕ ਨਹੀਂ ਕਰਾਈ। ਸਿਰਫ ਉਹ ਰੇਟ ਪੁੱਛੀ ਗਏ ਕਿ ਕਿਹੜਾ ਬੰਦਾ ਸਸਤੀ ਫਾਈਲ ਲੌਕ ਕਰਵਾਉਂਦਾ ਵਾ, ਕਿਹੜਾ ਮਹਿੰਗੀ। ਉਹਦੇ ਚੱਕਰਾਂ ਦੇ ਵਿੱਚ ਉਹ ਵੀ ਬੰਦੇ ਰਹਿ ਗਏ ਉੱਥੇ, ਜਿਹੜੇ ਰੋਮਾਨੀਆ ਤੋਂ ਤਕਰੀਬਨ ਬਹੁਤ ਬੰਦਿਆਂ ਨੂੰ ਮੈਂ ਜਾਣਦਾ ਵਾਂ ਜਿਨ੍ਹਾਂ ਨਾਲ ਆਹ ਚੀਜ਼ ਹੋਈ ਆ ਕਿ ਉਹਨਾਂ ਨੂੰ 20-20 ਦਿਨ ਹੋ ਗਏ ਗਿਆਂ ਨੂੰ, ਉਹਨਾਂ ਨੇ ਹਜੇ ਤੱਕ ਫਾਈਲ ਲੌਕ ਹੀ ਨਹੀਂ ਕਰਾਈ। ਤੇ ਉਹਨਾਂ ਵਾਸਤੇ ਵੀ, ਉਹਨਾਂ ਨੂੰ ਵੀ ਇੱਦਾਂ ਦੀ ਪ੍ਰੋਬਲਮ ਆ ਰਹੀ ਆ। ਹੁਣ ਲੋਕ ਸੋਚ ਰਹੇ ਕਿ ਕਿੱਧਰ ਨੂੰ ਜਾਈਏ।
ਜਿਨ੍ਹਾਂ ਨੇ ਜਾਣਾ ਸੀਗਾ, ਜਿਨ੍ਹਾਂ ਦਾ ਕੰਮਕਾਰ, ਬਹੁਤ ਸਾਰੇ ਮੁਲਕ ਇੱਦਾਂ ਦੇ ਹੈਗੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪੇਪਰ ਨਹੀਂ ਸੀ ਬਣੇ ਹੈਗੇ, ਉਹਨਾਂ ਨੂੰ ਇਹ ਸੀਗਾ ਪੁਰਤਗਾਲ ਜਾ ਕੇ ਪੇਪਰ ਬਣਾਵਾਂਗੇ, ਬਟ ਹੁਣ ਉਹ ਸਿਸਟਮ ਨਹੀਂ ਰਿਹਾ। ਜਿਹੜੀ ਫਾਈਨਲੀ ਪੁਰਤਗਾਲ ਦੀ ਗਵਰਨਮੈਂਟ ਨੇ ਜਿਹੜੀ ਆ ਇਹ ਸਿਸਟਮ ਬੰਦ ਕਰ ਦਿੱਤਾ ਵਾ, ਇਹ ਸਾਈਟ ਬੰਦ ਹੋ ਗਈ ਆ, ਪੇਪਰ ਲੌਕ ਹੋਣੇ ਬੰਦ ਹੋ ਗਏ ਆ। ਸੋ ਇੱਕ ਵੱਡੀ ਪ੍ਰੋਬਲਮ ਆ। ਤੇ ਮੋਸਟਲੀ ਸਾਡੇ ਜਿਹੜੇ ਇੱਥੇ ਲੋਕ ਸੀਗੇ ਰੋਮਾਨੀਆ ਵਿੱਚ, ਬਹੁਤ ਸਾਰੇ ਇੱਦਾਂ ਦੇ ਲੋਕ ਸੀਗੇ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਬਣਦੇ ਸੀਗੇ, ਤੇ ਬਲਗਾਰੀਆ ਵਿੱਚ ਵੀ ਸੇਮ ਹੀ ਆ। ਤੇ ਜਿਨ੍ਹਾਂ ਦਾ ਕਾਰਡ ਨਹੀਂ ਬਣਦਾ, ਸੈਲਰੀ ਦਾ ਇਸ਼ੂ, ਇੱਦਾਂ ਦੇ ਇਸ਼ੂ ਸੀਗੇ, ਉਹਨਾਂ ਨੂੰ ਇਹ ਸੀਗਾ ਕਿ ਸ਼ੈਂਗਨ ਜ਼ੋਨ ਦੇ ਵਿੱਚ ਆ ਗਿਆ ਵਾ ਇਹ ਕੰਟਰੀ ਦੋਨੇ, ਤਾਂ ਅਸੀਂ ਬਾਈ ਫਲਾਈਟ ਜਾ ਸਕਦੇ, ਉੱਥੇ ਪੇਪਰ ਲੌਕ ਕਰਾ ਲਾਂਗੇ, ਬਟ ਉਹ ਲੇਟ ਹੋ ਗਏ। ਜਿਹੜੇ ਚੱਲ ਗਏ ਉਹ ਵਧੀਆ ਰਹੇ ਜਿਨ੍ਹਾਂ ਦੇ ਪੇਪਰ ਲੌਕ ਹੋ ਗਏ ਆ, ਬਟ ਜਿਹੜੇ ਨਹੀਂ ਗਏ ਤੇ ਉਹਨਾਂ ਵਾਸਤੇ ਜਿਹੜੀ ਆ ਪ੍ਰੋਬਲਮ ਆ ਗਈ ਆ। ਸੋ ਇਸ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਕਿ ਪੁਰਤਗਾਲ ਨੇ ਜਿਹੜੀ ਆ ਫਾਈਲ ਲੌਕ ਵਾਲਾ ਸਿਸਟਮ ਜਿਹੜਾ ਵਾ, ਪੇਪਰ ਉੱਥੇ ਬਣਦੇ ਸੀਗੇ, ਉਹ ਬੰਦ ਕਰ ਦਿੱਤੇ ਆ। ਸਾਈਟ ਬਿਲਕੁਲ ਓਪਨ ਨਹੀਂ ਹੋ ਰਹੀ। ਹੁਣ ਕਦੋਂ ਇਹ ਸਿਸਟਮ ਸ਼ੁਰੂ ਹੋਊਗਾ? ਇੱਕ ਨਿਊਜ਼ ਹੋਰ ਸੁਣਨ 'ਚ ਆ ਰਹੀ ਹੈ ਕਿ ਉੱਥੇ ਹੁਣ ਤੁਸੀਂ ਵਰਕ ਪਰਮਿਟ ਲੈ ਕੇ ਜਿਹੜਾ ਵਾ ਜਾ ਸਕਦੇ ਆ ਤੇ ਵਰਕ ਪਰਮਿਟ 'ਤੇ ਜਾ ਕੇ ਆਪਣੇ ਜਿਹੜੇ ਤੁਸੀਂ ਫਾਈਲ ਲੌਕ ਵਾਲਾ ਸਿਸਟਮ ਕਰਾ ਸਕਦੇ ਆ। ਵਰਕ ਪਰਮਿਟ ਦਾ ਵੀ ਜਿਹੜਾ ਲੰਮਾ ਚੌੜਾ ਇਸ਼ੂ ਬਣ ਜਾਣਾ, 2-2, 3-3 ਮਹੀਨੇ ਲੱਗ ਜਾਣੇ ਵਰਕ ਪਰਮਿਟ ਨੂੰ ਵੀ। ਬਟ ਜਿਹੜਾ ਹੁਣ ਲੋਕੀ ਇੱਥੋਂ ਜਾਂਦੇ ਸੀਗੇ, ਜਾ ਕੇ ਫਾਈਲ ਲੌਕ ਕਰਾ ਲੈਂਦੇ ਸੀਗੇ, ਉਹ ਸਿਸਟਮ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਵਾ। ਸੋ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।